ਲੱਗੀਆਂ ਨੇ, ਆਪਣਾ ਸਮਾਨ ਮਿੰਟੋ ਮਿੰਟ ਪੈਕ ਕਰ ਲਓ ਜੀ। ਤੁਹਾਨੂੰ ਪਹਿਲਾਂ ਵੀ ਕਈ ਵਾਰ ਵਾਰਨਿੰਗ ਦਿੱਤੀ ਜਾ ਚੁੱਕੀ ਆ ਕਿ ਫੁੱਟਪਾਥ ਰੋਡ ਬਿਲਕੁਲ ਕਲੀਅਰ। ਜਿਹੜੀਆਂ ਵੀ ਰੋਡ ਤੇ ਰੇਹੜੀਆਂ ਫੜੀਆਂ ਲੱਗੀਆਂ ਨੇ, ਮਿੰਟੋ ਮਿੰਟ ਆਪਣਾ ਸਮਾਨ ਤੁਹਾਨੂੰ ਪਹਿਲਾਂ ਵੀ ਕਈ ਵਾਰ ਵਾਰਨਿੰਗ ਦਿੱਤੀ ਜਾ ਚੁੱਕੀ ਆ ਵੀ ਆਪਣਾ ਸਮਾਨ ਪੈਕ ਕਰੋ, ਸਮਾਨ ਪੈਕ ਕਰੋ।
ਬੁਲਾਓ, ਪੁਲਿਸ ਬੁਲਾਓ।
ਤੁਸੀਂ ਫੁੱਟਪਾਥ
ਲਗਾਤਾਰ ਜਿਹੜੀਆਂ ਤਸਵੀਰਾਂ ਦੇਖ ਸਕਦੇ ਹੋ, ਸ਼੍ਰੀ ਰਵਿਦਾਸ ਚੌਂਕ ਤੋਂ ਲੈ ਕੇ ਜਿਹੜਾ ਮੇਲਾ ਲੱਗਾ ਹੋਇਆ ਸੀ, ਮੇਲੇ ਤੇ ਜਿਹੜੀਆਂ ਫੜੀਆਂ ਲੱਗੀਆਂ ਹੋਈਆਂ ਸੀ, ਉਹਨਾਂ ਦਾ ਜਿਹੜਾ ਮੇਲਾ ਲਾਇਆ ਹੋਇਆ ਸੀ ਤੇ ਉੱਥੇ ਅੱਜ ਦੇਖ ਸਕਦੇ ਹੋ ਉਹਨਾਂ ਦਾ ਜਿਹੜਾ ਸਮਾਨ ਜ਼ਬਤ ਕੀਤਾ ਜਾ ਰਿਹਾ ਤੇ ਉੱਥੇ ਜਿਹੜਾ ਲੋਕਾਂ ਵੱਲੋਂ ਰੋਕਿਆ ਜਾ ਰਿਹਾ ਉਹਨਾਂ ਨੂੰ ਕਿ ਜਿਹੜਾ ਸਾਡਾ ਸਮਾਨ ਹੈ ਜਿਹੜਾ ਵਾਪਸ ਦਿਓ।
ਲੱਗੀ ਰਹੇ ਚਾਹ ਲੈ ਜਾਈਏ, ਲੈਟਰਿਨ ਕਰਨੇ ਬੰਦਾ।
ਦੇਖ ਸਕਦੇ ਹੋ ਉਹਨਾਂ ਦਾ ਜਿਹੜਾ ਸਮਾਨ। ਦੇਖ ਸਕਦੇ ਹੋ ਤਸਵੀਰਾਂ 'ਚ।
ਰਵਿਦਾਸ ਮਹਾਰਾਜ ਜੀ ਦੇ ਮੇਲੇ ਦੇ ਇਹਨਾਂ ਨੇ ਸਾਡਾ ਸਮਾਨ ਲਗਾਇਆ ਸੀ ਤੇ ਉਠਾ ਨਹੀਂ ਰਹੇ ਸੀ। ਅੱਜ ਮਾਨਯੋਗ ਕਮਿਸ਼ਨਰ ਨਗਰ ਨਿਗਮ ਜਲੰਧਰ ਦੇ ਹੁਕਮ ਮੁਤਾਬਕ ਆਪਾਂ ਇੱਥੇ ਆਏ ਹਾਂ ਟਰੈਫਿਕ ਪੁਲਿਸ ਦੇ ਨਾਲ ਤੇ ਸਾਰੀਆਂ ਰੇਹੜੀਆਂ ਫੜੀਆਂ ਤੋਂ ਸਮਾਨ ਜ਼ਬਤ ਕੀਤਾ ਵਾ। ਤੇ ਹੁਣ ਆਪਾਂ
ਸਰ, ਅੱਗੇ ਵੀ ਚੇਤਾਵਨੀ ਦਿੱਤੀ ਗਈ ਦੋ ਤਿੰਨ ਵਾਰੀ ਤੁਹਾਡੇ
ਤਾਂ ਵੀ ਤਿੰਨ ਵਾਰੀ, ਆਪਾਂ ਦੋ ਤਿੰਨ ਵਾਰੀ ਆਏ ਆ, ਇਹਨਾਂ ਨੂੰ ਸਾਰਿਆਂ ਨੂੰ ਕਹਿ ਕੇ ਗਏ, ਕਹਿੰਦੇ ਹੁਣ ਵੀ ਚੱਕਣ ਲੱਗੇ, ਹੁਣ ਵੀ ਚੱਕਣ ਲੱਗੇ, ਇੱਕ ਘੰਟੇ ਦੇ ਵਿੱਚ ਚੱਕਣ ਲੱਗੇ, ਪਰ ਇਹ ਚੱਕਿਆ ਨਹੀਂ ਇਹਨਾਂ ਨੇ ਸਮਾਨ।
ਜੇਕਰ ਨਹੀਂ ਚੱਕਦੇ, ਦੁਬਾਰਾ ਫੇਰ ਕਾਰਵਾਈ ਹੋਏਗੀ?
ਹਾਂਜੀ, ਹਾਂਜੀ, ਫਿਰ ਹੋਏਗੀ।
ਠੀਕ।